ਅੰਮਿ੍ਤਸਰ ਦੇ ਕਸਬਾ ਮਹਿਤਾ ਨੇੜੇ ਪਿੰਡ ਖੱਬੇ ਰਾਜਪੂਤਾਂ ਦੀ ਸੜਕ ਤੇ ਹੋਏ ਇੱਕ ਦਰਦਨਾਕ ਹਾਦਸੇ ਦੌਰਾਨ ਇੱਕ 1.5 ਸਾਲਾ ਬੱਚੇ ਸਮੇਤ ਇੱਕੋ ਪਰਿਵਾਰ ਦੇ ਤਿੰਨ ਮੈਂਬਰਾਂ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਪਿੰਡ ਕੋਟਲਾ ਸੂਬਾ ਸਿੰਘ ਵਾਸੀ ਅਮਰਜੋਤ ਸਿੰਘ ਆਪਣੀ ਮਾਤਾ ਬਲਬੀਰ ਕੌਰ ਅਤੇ ਆਪਣੇ 1.5 ਸਾਲ ਦੇ ਬੇਟੇ ਨਾਲ ਬਾਈਕ ਤੇ ਸਵਾਰ ਹੋ ਕੇ ਮਹਿਤਾ ਚੌਂਕ ਵੱਲ ਆ ਰਿਹਾ ਸੀ। ਇਸ ਦੌਰਾਨ ਕਸਬਾ ਮਹਿਤਾ ਦੇ ਪਿੰਡ ਖੱਬੇ ਰਾਜਪੂਤਾਂ ਦੀ ਸੜਕ ਕਿਨਾਰੇ ਖੇਤਾਂ ਵਿੱਚ ਕਿਸਾਨ ਵੱਲੋਂ ਕਣਕ ਦੀ ਨਾੜ ਨੂੰ ਲਗਾਈ ਗਈ ਅੱਗ ਕਾਰਨ ਸੜਕ ਤੇ ਫੈਲੇ ਸੰਘਣੇ ਧੂੰਏਂ ਕਾਰਨ ਪਿੱਛੋਂ ਆ ਰਹੇ ਕਿਸੇ ਅਣਪਛਾਤੇ ਵਾਹਨ ਦੀ ਚਪੇਟ ਵਿੱਚ ਆਉਣ ਕਾਰਨ ਇਹਨਾਂ ਤਿੰਨਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਅਮਰਜੋਤ ਸਿੰਘ ਅੰਮਿ੍ਤਸਰ ਵਿੱਚ ਪੰਚਾਇਤੀ ਵਿਭਾਗ ਵਿੱਚ ਨੌਕਰੀ ਕਰਦਾ ਸੀ। ਇਸ ਸੰਬੰਧੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਬਾਰੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਅਣਪਛਾਤੇ ਵਾਹਨ ਦੀ ਪਛਾਣ ਲਈ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਰਿਕਾਰਡਿੰਗ ਚੈੱਕ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
112 ਤੋਂ ਕਾਲ ਆਈ ਆ। ਅਸੀਂ ਨਵੇਂ ਪਿੰਡ ਲਾਗੇ ਖਲੋਤੇ ਸੀ ਤੇ ਅਸੀਂ ਉੱਥੋਂ ਫਿਰ ਫੌਰਨ ਇੱਧਰ ਨੂੰ ਆ ਗਏ ਆ ਤੇ ਜਾਂ ਆ ਕੇ ਦੇਖਿਆ ਵਾ ਕਿ ਇੱਕ ਮੋਟਰਸਾਈਕਲ ਦੱਸਿਆ ਪਬਲਿਕ ਨੇ ਵੀ ਮੋਟਰਸਾਈਕਲ ਵੱਜਾ ਤੇ ਇੱਕ ਬੇਟੇ ਦੀ ਮੌਤ ਹੋਈ ਆ, ਉਸ ਦੀ ਉਮਰ ਹੈਗੀ ਤਕਰੀਬਨ 3 ਕੁ ਸਾਲ ਤੇ ਇੱਕ ਬੇਟਾ ਹੈਗਾ ਸੀ 30 ਕੁ ਸਾਲ ਦਾ। ਦਾਦੀ ਜਿਹੜੀ ਉਹ 70 ਕੁ ਸਾਲ ਦੀ ਸੀ। ਮੌਕੇ ਤੇ ਐਸਐਚਓ ਸਾਹਿਬ ਤੇ ਡਿਊਟੀ ਅਫਸਰ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਤੇ ਬਾਕੀ ਕਾਰਵਾਈ ਜਿਹੜੀ ਅਫਸਰਾਂ ਨੇ ਕਰਨੀ ਹੈ। ਅਸੀਂ ਰੋਡ ਕਲੀਅਰ ਕਰਕੇ ਤੇ ਚਾਲੂ ਕਰਤਾ। ਮਿੱਤਰ ਕੋਟਲੇ ਦੇ ਰਹਿਣ ਵਾਲੇ, ਕੋਟਲਾ ਪਿੰਡ ਦੱਸਦੇ ਇੱਥੇ ਲਾਗੇ, ਕੋਟਲਾ ਸੂਬਾ ਸਿੰਘ। ਇਹ ਦੱਸਦੇ ਆ ਕਿ ਟਰੱਕ ਹੀ ਕੋਈ, ਅਸੀਂ ਮੌਕੇ ਤੇ ਟਰੱਕ ਦੇਖਿਆ ਨਹੀਂ, ਪਰ ਦੱਸਦੇ ਕਿ ਟਰੱਕ ਦੇ ਨਾਲ ਕੋਈ ਟੱਕਰ ਹੋਈ ਆ ਤੇ ਅੱਗ ਦਾ ਨਾੜ ਸੀ, ਉਹਨੂੰ ਅੱਗ ਲਾਈ ਸੀ ਤੇ ਧੂਏ ਦੇ ਕਾਰਨ ਇਹ ਜਿਹੜਾ ਹਾਦਸਾ ਵਾਪਰਿਆ। ਜੇਕਰ ਧੂੰਆਂ ਨਾ ਹੁੰਦਾ ਤੇ ਫਿਰ ਹਾਦਸਾ ਨਹੀਂ ਵਾਪਰ ਸਕਦਾ। ਨਹੀਂ ਜੀ, ਇਹਦੇ ਅਫਸਰ ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਸੀ। ਕਾਰਵਾਈ ਦੇ ਪੁਲਿਸ ਅਫਸਰਾਂ ਦੇ ਨੋਟਿਸ 'ਚ ਲਿਆਂਦਾ ਵਾ, ਐਸਐਚਓ ਸਾਹਿਬ ਕਰਨਗੇ ਕਾਰਵਾਈ ਜਿਹੜੀ ਵੀ ਜਿਹਦੇ ਖਿਲਾਫ ਬਣਦੀ ਹੋਏਗੀ।